ਦਿਲ ਦਾ ਨਹੀਂ ਮਾੜਾ ਤੇਰਾ sidhu moosewala, ਹਮੇਸ਼ਾ ਸਾਡੇ ਦਿਲਾਂ 'ਚ ਆ।
ਮੂਸੇਵਾਲੇ ਦਾ ਅਵਾਰਡ ਲੈਣ ਲਈ ਪਹੁੰਚੀ afsana khan, ਨਿਭਾਇਆ ਭੈਣ ਹੋਣ ਦਾ ਫਰਜ਼।
ਇਹ ਅਵਾਰਡ ਜਲਦੀ ਜਾ ਕੇ ਮੈਂ ਮੰਮੀ ਪਾਪਾ ਨੂੰ ਫੜਾਉਂਗੀ ਜਾ ਕੇ, ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ।
ਅੱਗੇ ਹੋ ਗਈ ਜਦ afsana khan ਨੂੰ ਗੀਤ ਦੀ ਫਰਮਾਇਸ਼, ਤਾਂ ਦੇਖੋ ਕੀ ਬਣ ਗਿਆ ਮਾਹੌਲ।
ਹੋ ਜਿੱਦਾਂ ਦੇ ਤੂੰ ਫਿਰਦਾ ਏ ਕੰਮ ਕਰਦਾ, ਹਾਏ ਉਮਰ ਨਾ ਲੱਗੇ ਨੀ ਵੱਡੀ ਤੇਰੀ ਵੇ। ਓ ਮਾਮਿਆਂ ਦੀ ਡਾਰ ਤੇਰੇ ਮੂਹਰੇ ਹੁੰਦੀ ਆ, ਡਿਵਾਈਡਰ ਤੇ ਚਾੜੀ ਹੁੰਦੀ ਗੱਡੀ ਤੇਰੀ ਵੇ।
afsana khan Punjabi industry ਦਾ ਉਹ ਨਾਮ ਜੋ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। afsana khan ਅਕਸਰ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੈ ਤੇ ਰੀਸੈਂਟਲੀ afsana khan ਮੂਸੇਵਾਲੇ ਦਾ ਅਵਾਰਡ ਲੈਣ ਦੇ ਲਈ ਪਹੁੰਚੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਉਹਨਾਂ ਨੇ ਆਪਣੀ ਭੈਣ ਹੋਣ ਦਾ ਫਰਜ਼ ਵੀ ਨਿਭਾਇਆ। ਉਹਨਾਂ ਦੀ ਇਹ ਵੀਡੀਓ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਵੀ ਕੀਤੀ ਜਾ ਰਹੀ ਹੈ। ਇਸੇ ਦੇ ਨਾਲ ਸਟੇਜ ਤੇ afsana khan ਨੇ ਧੱਕਾ ਗੀਤ ਵੀ ਸੁਣਾਇਆ। ਤੁਸੀਂ ਵੀ ਸੁਣੋ ਤੇ ਹੋਰ ਕੀ ਕੀ ਕਿਹਾ afsana khan ਨੇ, ਆਪਣੀ ਰਾਏ ਵੀ ਕਮੈਂਟ ਸੈਕਸ਼ਨ 'ਚ ਜ਼ਰੂਰ ਸਾਂਝਾ ਕਰਿਓ।
ਰਿਕੁਐਸਟ ਕਰਦਾ ਸਟੇਜ ਤੇ ਆਉਣ।
ਇੱਕ ਵਾਰੀ ਫੇਰ ਜੋਰ ਜ਼ੋਰਦਾਰ ਤਾੜੀਆਂ sidhu moosewala ਦਾ ਨਾਮ।
ਸਿੱਧੂ ਭਰਾ ਦੀ
ਸੋ ਸਿੱਧੂ ਵੀਰੇ ਦਾ ਅਵਾਰਡ
ਜਾਂ Afsana.
ਛੋਟੀ ਭੈਣ ਆ ਚੁੱਕੀ Afsana, ਆਓ Afsana।
ਲੈਣ, ਸੋ ਸਿੱਧੂ ਵੀਰੇ ਦਾ ਅਵਾਰਡ ਲੈਣ ਉਹਨਾਂ ਦੀ ਭੈਣ afsana khan ਆਈ ਹੈ। ਜ਼ੋਰਦਾਰ ਤਾਲੀਆਂ।
ਜ਼ੋਰਦਾਰ ਤਾਲੀਆਂ Afsana ਮੈਮ ਲਈ।
ਇਹ ਇਹ ਬਣਦਾ ਵੀ Afsana ਦਾ ਹੀ ਹੈ।
ਕੀ ਬਾਤ ਹੈ ਜੀ।
ਦਿਲ ਦਾ ਨਹੀਂ ਮਾੜਾ ਤੇਰਾ sidhu moosewala, ਹਮੇਸ਼ਾ ਸਾਡੇ ਦਿਲਾਂ 'ਚ ਆ, ਹਮੇਸ਼ਾ ਇਦਾਂ ਉਹਨਾਂ ਨੂੰ ਜਿੰਦਾ ਰੱਖਣਾ।
ਵਾਹ
ਔਰ thank you so much Mirchi music award ਤੇ thank you so ਮੱਚ। ਇਹਨਾਂ ਨੇ ਅੱਜ ਬਾਈ ਹੁੰਦਾ ਤਾਂ ਗੱਲ ਹੋਰ ਹੋਣੀ ਸੀ, ਪਰ ਉਹਨਾਂ ਦੀ ਸਿਸਟਰ ਹੋਣ ਦੇ ਬਿਹਾਫ ਤੇ ਮੈਨੂੰ ਇਹ ਅਵਾਰਡ ਦਿੱਤਾ ਤੇ ਇਹ ਅਵਾਰਡ ਜਲਦੀ ਜਾ ਕੇ ਮੈਂ ਮੰਮੀ ਪਾਪਾ ਨੂੰ ਫੜਾਉਂਗੀ ਜਾ ਕੇ, ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ। ਸੋ ਇੱਕ ਵਾਰੀ ਉਹਨਾਂ ਦੀ ਸਿਹਤ ਲਈ ਤਾੜੀ ਲਾ ਦਿਓ ਤੇ ਦੁਆ ਕਰੋ ਕਿ ਜਲਦੀ ਜਲਦੀ ਠੀਕ ਹੋਣ।
ਜੀ।
Thank you so much, thank you.
Afsana ji, Afsana ਜੀ, Afsana ਜੀ, Afsana ਜੀ,
Afsana ma'am, Afsana ma'am,
ਹਾਂਜੀ,
Afsana ਜੀ, ਐਸੇ ਨਹੀਂ, ਪਹਿਲੇ ਤਾਂ ਮੈਨੂੰ ਦੱਸੋ, ਸਿੱਧੂ ਭਾਜੀ ਤੁਹਾਨੂੰ ਪਿਆਰ ਨਾਲ ਇੱਕ ਸ਼ਬਦ ਨਾਲ ਬੁਲਾਉਂਦੇ ਸੀ, ਕੀ ਕਹਿੰਦੇ ਸੀ ਤੁਹਾਨੂੰ, ਕੀ ਨਾਮ ਰੱਖਿਆ ਸੀ?
ma'am ਐਦਾਂ ਨਹੀਂ।
ਮੈਨੂੰ ਉਹ ਅਹ, ਕਮਲੀ ਕਹਿੰਦੇ ਸੀ, ਭੋਲੀ ਕਹਿੰਦੇ ਸੀ।
ਔਰ ਹੁਣ ਬਿਨਾ ਸਿੱਧੂ ਭਾਈ ਦਾ ਗਾਣਾ ਸੁਣੇ ਅਸੀਂ ਨਹੀਂ ਜਾਣ ਦੇਣਾ।
ਹੋ ਜਿੱਦਾਂ ਦੇ ਤੂੰ ਫਿਰਦਾ ਏ ਕੰਮ ਕਰਦਾ, ਹਾਏ ਉਮਰ ਨਾ ਲੱਗੇ ਨੀ ਵੱਡੀ ਤੇਰੀ ਵੇ। ਓ ਮਾਮਿਆਂ ਦੀ ਡਾਰ ਤੇਰੇ ਮੂਹਰੇ ਹੁੰਦੀ ਆ, ਡਿਵਾਈਡਰ ਤੇ ਚਾੜੀ ਹੁੰਦੀ ਗੱਡੀ ਤੇਰੀ ਵੇ। ਹੋ ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਬਰਾ, ਲੈ ਦਈਏ ਜਿੱਥੇ ਜਾਮ ਚੱਕਾ ਕਰਦਾ। ਓ ਜੱਟਾ ਸ਼ਰੇਆਮ ਵੇ ਤੂੰ ਧੱਕਾ ਕਰਦਾ, ਜੱਟਾ ਸ਼ਰੇਆਮ ਵੇ ਤੂੰ ਧੱਕਾ ਕਰਦਾ, ਜੱਟਾ ਸ਼ਰੇਆਮ ਵੇ ਤੂੰ ਧੱਕਾ ਕਰਦਾ ਵੇ। Thank you so much, thank you.
ਔਰ ਇਹ ਧੱਕਾ ਐਸੇ ਹੀ ਚੱਲਦਾ ਰਹੇਗਾ। Thank you so much ma'am, thank you so much ਤੁਹਾਡਾ ਸਾਰਿਆਂ ਦਾ, ਤੁਸੀਂ ਸਟੇਜ ਤੇ ਆਏ, ਇਸ ਅਵਾਰਡ ਸ਼ੋਅ ਤੇ ਆਏ। Thank you so much.
Thank you ma'am, thank you so much Afsana ma'am.